ਡੱਕਰਤੀ ਜਮਾ ਪੁਲਿਸ ਆਈ ਦੀ ਡੱਕਰਤੀ ਵੀ ਡਾਂਗਾਂ ਪੈਣਗੀਆਂ।
ਆਈ ਕੀ ਲੈਣ ਸੀ ਪੁਲਿਸ?
ਆਈ ਛਿੱਤਰ ਖਾਣ ਆਈ ਸੀ।
ਉਹ ਕਹਿੰਦੇ ਮੀਟਿੰਗ ਕਰਨ ਆਏ ਆ।
ਮੀਟਿੰਗ, ਕੋਈ ਮੀਟਿੰਗ ਨਹੀਂ ਅਸੀਂ ਕਰਨੀ ਗੀ। ਇੱਕ ਦੋ ਬੰਦੇ ਆਉਣ, ਸਾਡੇ ਆਗੂਆਂ ਨਾਲ ਮੀਟਿੰਗ ਕਰਨ। ਇੰਨੀ ਪੁਲਿਸ ਅਸੀਂ ਨਹੀਂ ਵੜਨ ਦੇਵਾਂਗੇ ਆਪਦੇ।
ਖੇਤੀ ਵਾਲੇ ਸੰਦ ਸਾਡੇ ਕੋਲ ਸਾਰੇ ਆ, ਪੂਰਾ ਮੁਕਾਬਲਾ ਕਰਾਂਗੇ, ਇੱਟ ਦਾ ਜਵਾਬ ਪੱਥਰ ਨਾਲ ਦੇਵਾਂਗੇ। ਜੇ ਹੁਣ ਇੱਕ ਮਾਰਨਗੇ ਤਾਂ ਬਰਾਬਰ ਚਾਰ ਮਾਰਾਂਗੇ।
ਇਹਨਾਂ ਨੂੰ ਐ ਵੀ ਦਬਾ ਲਾਂਗੇ, ਕਿਸਾਨ ਦਬਣ ਵਾਲੇ ਨਹੀਂ।
ਦਬਣਾ ਨਹੀਂ ਅਸੀਂ ਹੁਣ।
ਨਾ ਅਸੀਂ ਦਬੇ, ਨਾ ਅੱਜ ਦਬੇ ਆ, ਨਾ ਕੱਲ੍ਹ ਦਬੇ ਆ।
ਸਰਕਾਰ ਸਭ ਕੁਝ ਕਰ ਸਕਦੀ ਹੈ, ਗੋਲੀ ਚਲਾ ਸਕਦੀ ਹੈ, ਸਾਡੀਆਂ ਲੱਤਾਂ ਬਾਹਾਂ ਤੋੜ ਸਕਦੀ ਹੈ, ਪਰ ਥੋੜ੍ਹਾ ਜਿਹਾ ਦੱਸ ਕੇ ਤਾਂ ਤੋੜੋ, ਪਤਾ ਲੱਗ ਜੇ ਸਾਡੀ ਫੋਰਸ ਦਾ ਵੀ ਸੁਣ। ਮਾੜਾ ਜਿਹਾ ਦੱਸੋ, ਤਾਕਤ ਹੈ ਤੁਹਾਡੇ ਕੋਲੇ, ਅਸੀਂ ਮੰਨਦੇ ਹਾਂ, ਵਰਤ ਲੈ, ਤੇਰੇ ਕੋਲੇ ਤਾਕਤ ਹੈ। ਆ ਸਾਡੇ ਲੋਕਾਂ ਨੇ ਦੁਖੀ ਹੋ ਕੇ ਤੈਨੂੰ ਤਾਕਤ ਦਿੱਤੀ ਹੈ ਤੇ ਕਿਤੇ ਇਹੋ ਜਿਹਾ ਸਮਾਂ ਨਾ ਆਵੇ, ਉਹਨਾਂ ਦੇ ਤਾਂ ਦੋ ਨਹੀਂ ਰਹੇ, ਤੇਰਾ ਇੱਕ ਵੀ ਨਾ ਬਣੇਗਾ। ਹਨੂੰ ਤੂੰ ਦੇਖ ਲਈਂ ਤਾਕਤ ਕਿਸਾਨਾਂ ਦੀ।
ਸੀਆਈਡੀ ਲੈਣ ਆਏ ਆ ਕਿ ਕਿਸਾਨ ਮੋਰਚਾ ਹੁਣ ਕਿਸ ਤਰ੍ਹਾਂ ਵਾ। ਅੱਗੇ ਜੋ ਗਲਤੀ ਕੀਤੀ ਆ, ਉਹ ਹੁਣ ਅਸੀਂ ਗਲਤੀ ਨਹੀਂ ਕਰਾਂਗੇ। ਅੱਗੇ ਸਾਡੇ ਸੂਬਾ ਪ੍ਰਧਾਨ ਸਰਦਾਰ ਜਗਜੀਤ ਸਿੰਘ ਨੂੰ, ਡੱਲੇਵਾਲ ਨੂੰ ਅੱਧੀ ਰਾਤ ਨੂੰ ਚੁੱਕ ਕੇ ਲੈ ਗਏ ਨੇ। ਉਹ ਜਾਂ ਤੇ ਪਹਿਲੇ ਉਹਨਾਂ ਨੂੰ ਰਿਹਾ ਕਰਨ ਤੇ ਫਿਰ ਸਾਡੇ ਨਾਲ ਗੱਲ ਕਰਨ।
ਤੁਹਾਡਾ ਮੰਨਣਾ ਕਿ ਚੱਕਣ ਆਏ ਆ?
ਚੱਕਣ ਆਏ ਆ।
ਚੁੱਕਣਗੇ, ਮਾਰ ਕੇ ਚੁੱਕਣਗੇ, ਅਸੀਂ ਨਹੀਂ ਚੁੱਕਣ ਦਿਆਂਗੇ।
ਅੱਛਾ, ਜਿਹੜੀ ਗਲਤੀ ਹੋਈ ਉਹ ਦੁਬਾਰਾ ਅੱਛਾ।
ਉਹ ਦੁਬਾਰਾ ਨਹੀਂ ਹੋਣ ਦੇਵਾਂਗੇ। ਅਸੀਂ ਸਾਡੀ ਗੈਰ ਹਾਜ਼ਰੀ ਹੋਈ ਆ, ਜੇ ਗੈਰ ਹਾਜ਼ਰੀ ਨਾ ਹੁੰਦੀ ਤੇ ਇੱਥੇ ਮਰਦੇ।
ਕਾਂਗਰਸ ਨੇ ਸਾਡੀਆਂ ਮਾਨਸਾ ਜ਼ਿਲ੍ਹੇ ਦੇ ਵਿੱਚ ਲੱਤਾਂ ਤੋੜੀਆਂ ਸੀ, ਟਰੈਕਟਰ ਭੰਨੇ ਸੀ। ਅੱਜ ਕੈਪਟਨ ਵਰਗੇ ਦਿਸ ਨਹੀਂ ਰਹੇ। ਅਕਾਲੀ ਪਾਰਟੀ ਸਾਡੀ ਪਾਰਟੀ ਹੈ, ਉਹਨਾਂ ਨੇ ਸਾਡੀਆਂ ਲੱਤਾਂ ਤੋੜੀਆਂ, ਅੱਜ ਦੋ ਨਹੀਂ ਮਿਲਦੇ। ਆ ਤੀਜਾ ਹੈ, ਜਿਹੜਾ ਕਹਿੰਦੇ ਇਨਕਲਾਬੀ ਹੈ, ਭਗਵੰਤ ਮਾਨ, ਅੱਜ ਕਹਿੰਦਾ ਮੇਰਾ ਕੋਈ ਰੋਲ ਨਹੀਂ। ਜੇ ਤੇਰੇ ਨਾਲ ਸਾਡਾ ਕੋਈ ਰੌਲਾ ਨਹੀਂ, ਡੱਲੇਵਾਲ ਸਾਹਿਬ ਨੂੰ ਲੁਧਿਆਣੇ ਕਾਹਦੇ ਵਾਸਤੇ ਰੱਖਿਆ? ਫੋਰਸ ਤੇਰੀ ਲੱਗੀ ਆ, ਕੇਂਦਰ ਦੀ ਨਹੀਂ ਲੱਗੀ। ਰੌਲਾ ਤੇਰੇ ਨਾਲ ਵੀ ਹੈ।
ਤਗੜੇ ਹੋ ਕੇ ਆਇਓ। ਜੇ ਹੁਣ ਸਾਡੇ ਆਗੂ ਨੂੰ ਚੱਕ ਕੇ ਲਿਜਾਣ ਦੀ ਕੋਸ਼ਿਸ਼ ਕਰੋਗੇ ਤਾਂ ਇੱਥੇ ਕਿਸਾਨ, ਹਜ਼ਾਰਾਂ ਕਿਸਾਨ ਪਹਿਲਾਂ ਸ਼ਹੀਦੀ ਪਾਉਣਗੇ। ਹਜ਼ਾਰਾਂ ਕਿਸਾਨਾਂ ਨੂੰ ਮਾਰ ਕੇ ਤੁਸੀਂ ਗੋਲੀਆਂ ਮਾਰ ਕੇ ਤਾਂ ਲਿਜਾ ਸਕਦੇ ਹੋ, ਪਰ ਹੁਣ ਕਿਸਾਨ ਨੂੰ ਸਾਡੇ ਜਿਉਂਦੇ ਜੀ ਸਾਡੇ ਆਗੂ ਨੂੰ ਚੱਕ ਕੇ ਨਹੀਂ ਲਿਜਾ ਸਕਦੇ।
ਸਾਡਾ ਸਟੇਟ ਸਰਕਾਰ ਨਾਲ ਕੋਈ ਰੌਲਾ ਨਹੀਂ, ਹਰਿਆਣਾ ਸਰਕਾਰ ਨਾਲ ਕੋਈ ਰੌਲਾ ਨਹੀਂ। ਹਰਿਆਣਾ ਸਰਕਾਰ ਨਾਲ ਇੱਕ ਇਸ਼ੂ ਤੇ ਰੌਲਾ ਹੈ, ਜਿਹੜਾ ਸ਼ੁਭਕਰਨ ਸਾਡਾ ਗੋਲੀ ਨਾਲ ਮਾਰਿਆ ਹੈ। ਪਰ ਸਾਡੀਆਂ ਮੰਗਾਂ ਕੇਂਦਰ ਨਾਲ ਹੈ। ਤੇ ਭਾਈ ਸਾਹਿਬ, ਜੇ ਤੇਰੇ ਨਾਲ ਸਾਡਾ ਕੋਈ ਰੌਲਾ ਨਹੀਂ, ਡੱਲੇਵਾਲ ਸਾਹਿਬ ਨੂੰ ਲੁਧਿਆਣੇ ਕਾਹਦੇ ਵਾਸਤੇ ਰੱਖਿਆ? ਫੋਰਸ ਤੇਰੀ ਲੱਗੀ ਆ, ਕੇਂਦਰ ਦੀ ਨਹੀਂ ਲੱਗੀ।
ਅਸੀਂ ਜਮਾਂ ਨਹੀਂ ਭੇਜਣਾ ਪੁਲਿਸ ਪ੍ਰਸ਼ਾਸਨ ਤੇ ਡੀਜੀਆਈ ਕੋਈ ਆ ਜਾਏ। ਜੇ ਵੀ ਇਹਨਾਂ ਨੇ ਮੀਟਿੰਗ ਕਰਨੀ, ਸਾਡੇ ਅਫਸਰਾਂ ਉਹਨਾਂ ਨੂੰ ਸੱਦਣਾ।
ਸਾਡੇ ਆਗੂਆਂ ਨੂੰ ਸੱਦਣ, ਦੋ ਬੰਦੇ ਇਹ ਆ ਜਾਣ, ਦੋ
ਤੁਹਾਨੂੰ ਆਗੂਆਂ ਨੇ ਨਹੀਂ ਕਿਹਾ ਸੀਗਾ ਕਿ ਅੱਗੇ ਆਉਣ ਦਿਓ ਜਾਂ?
ਨਾ, ਅਸੀਂ ਨਹੀਂ, ਉਹਨਾਂ ਨੇ ਕਿਹਾ ਵੀ ਨਹੀਂ ਜਾਣ ਦੇਣਾ, ਕਿਸੇ ਨੂੰ ਨਹੀਂ ਜਾਣ ਦੇਣਾ।
ਮੋਰਚੇ 'ਚ ਅਸੀਂ ਨਾ ਸੀਆਈਡੀ, ਨਾ ਪੰਜਾਬ ਪੁਲਿਸ, ਨਾ ਹਰਿਆਣਾ ਦੀ ਪੁਲਿਸ ਅਸੀਂ ਨਹੀਂ ਵੜਨ ਦਿੰਦੇ। ਜੇ ਉਹਨਾਂ ਨੇ ਆਪਦਾ ਕੋਈ ਨਾਕਾ ਲਾਉਣਾ, 2 ਕਿਲੋਮੀਟਰ ਪਿੱਛੇ ਕਿਤੇ ਮਰਜ਼ੀ ਲਾਈ ਜਾਣ। ਮੋਰਚੇ 'ਚ ਪਹਿਰਾ ਅਸੀਂ ਆਪ ਦੇਵਾਂਗੇ, ਸਿਕਿਉਰਿਟੀ ਅਸੀਂ ਮੋਰਚੇ ਦੀ ਆਪ ਕਰਾਂਗੇ, ਮੋਰਚੇ ਦੀ ਰਾਖੀ ਅਸੀਂ ਆਪ ਕਰਾਂਗੇ।
ਮੁਰਦਾਬਾਦ, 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 ਮੁਰਦਾਬਾਦ। ਉਰੇ ਆ, ਇੱਥੇ ਇੱਥੇ ਆਓ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਸਾਡੇ ਆਗੂ ਰਿਹਾ ਕਰੋ, ਡੱਲੇਵਾਲ ਰਿਹਾ ਕਰੋ, ਮੁਰਦਾਬਾਦ, ਮੁਰਦਾਬਾਦ, ਡੱਲੇਵਾਲ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡੇ ਆਗੂ ਰਿਹਾ ਕਰੋ। ਮੁਰਦਾਬਾਦ, ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ।
ਪਰਲੇ ਪਾਸੇ ਟੱਪ ਜਾ। ਕੀ ਗੱਲ ਕੀ ਹੋਈ ਆ?
ਸਾਡੇ ਡੱਲੇਵਾਲ ਸਾਹਿਬ ਨੂੰ ਰਿਹਾ ਕਰੋ। ਪੁਲਿਸ ਦਵਾਲਤੀ ਕਿਸਾਨਾਂ ਨੇ, ਇਸ ਪੁਲਿਸ, ਸਾਡੇ ਪੁਲਿਸ ਪ੍ਰਸ਼ਾਸਨ ਨੇ ਸਾਡੇ ਡੱਲੇਵਾਲ ਨੂੰ ਰਾਤ, ਸਾਡੇ ਆਗੂ ਨੂੰ ਰਾਤ ਚੁੱਕ ਕੇ ਲੈ ਗਏ। ਹੁਣ ਫੇਰ ਮੋਰਚੇ ਵਿੱਚ ਆਣ ਕੇ ਸਾਡੀਆਂ ਸੂਹਾਂ ਲੈਂਦੇ ਫਿਰਦੇ ਨੇ ਤੇ ਪਰ ਹੁਣ ਕਿਸਾਨ ਉਹ ਗਲਤੀ ਨਹੀਂ ਕਰਨਗੇ ਜਿਹੜੀ ਪਹਿਲਾਂ ਕੀਤੀ ਆ। ਹੁਣ ਸਾਡਾ
ਇਹ ਪੁਲਿਸ ਆਈ ਸੀਗੀ, ਪੁਲਿਸ?
ਹਾਂਜੀ ਹਾਂਜੀ, ਡੱਕਰਤੀ ਜਮਾ ਪੁਲਿਸ ਆਈ ਦੀ, ਡੱਕਰਤੀ ਵੀ ਡਾਂਗਾ ਪੈਣਗੀਆਂ।
ਹੁਣ ਤਾਂ
ਨਹੀਂ, ਆਈ ਕੀ ਲੈਣ ਸੀ ਪੁਲਿਸ?
ਆਈ ਛਿੱਤਰ ਖਾਣਾ ਦੀ।
ਚੱਕਣ ਆਈ ਸੀ ਪੁਲਿਸ। ਸਾਡੇ ਜਿਹੜੇ ਮਰਨ ਵਾਸਤੇ ਸੁਖਜੀਤ ਸਿੰਘ ਬੈਠੇ ਆ, ਉਹਨਾਂ ਨੂੰ ਚੱਕਣ ਆਈ ਸੀ।
ਚੱਕਣ ਆਈ ਸੀ ਪੁਲਿਸ ਹੁਣ ਫੇਰ।
ਉਹਨਾਂ ਨੂੰ ਚੱਕਣ ਆਈ?
ਹਾਂ, ਉਹਨਾਂ ਨੂੰ ਚੱਕਣ ਆਈ ਆ ਫੇਰ।
ਉਹ ਕਹਿੰਦੇ ਮੀਟਿੰਗ ਕਰਨ ਆਏ ਆ।
ਮੀਟਿੰਗ, ਕੋਈ ਮੀਟਿੰਗ ਨਹੀਂ ਅਸੀਂ ਕਰਨੀ ਗੀ।
ਕਰਨੀ ਆਗੂਆਂ ਨਾਲ ਕਰਨ ਜੀ ਉੱਥੇ, ਆਗੂਆਂ ਨਾਲ ਕਰਨ ਮੀਟਿੰਗ ਜੀ।
ਇੰਨੀ ਮੀਟਿੰਗਾਂ ਥੋੜੋ ਕਰੇਗੀ।
ਇਸ ਤੱਕ ਮੀਟਿੰਗਾਂ
ਇੱਕ ਦੋ ਬੰਦੇ ਹੁਣ ਸਾਡੇ ਆਗੂਆਂ ਨਾਲ ਮੀਟਿੰਗ ਕਰਨ, ਇੰਨੀ ਪੁਲਿਸ ਅਸੀਂ ਨਹੀਂ ਵੜਨ ਦੇਵਾਂਗੇ ਆਪਦੇ।
ਨਹੀਂ ਵੜਨ ਦੇਣੀ।
ਹਾਂ।
ਇੱਥੇ ਬਾਹਰ ਸੱਦਣ, ਜਿੱਥੇ ਮਰਜ਼ੀ ਸੱਦਣਾ।
ਹਾਂਜੀ।
ਇੱਥੇ ਪੁਲਿਸ ਨਹੀਂ ਵੜਨ ਦੇਣੀ, ਕੋਈ ਆ ਜੇ, ਡੀਜੀਆਈ ਕੋ ਆ ਸਾਨੂੰ ਮਾਰ ਕੇ
ਕੋਈ ਡੀਐਸ ਕੋਈ ਵੀ ਆ ਜੇ।
ਤੁਹਾਨੂੰ ਹੁਕਮ ਸੀਗਾ ਕਿ ਇੱਥੇ ਰੋਕ ਕੇ ਰੱਖਣੇ ਆ?
ਨਹੀਂ।
ਜਿਹੜੀ ਉਦੋਂ ਡੱਲੇਵਾਲ ਸਾਹਿਬ ਨੂੰ
ਡੱਲੇਵਾਲ ਨੂੰ ਵਿਚਾਰੇ ਨੂੰ ਰਾਤ ਨੂੰ ਜਿਹਦੇ ਸਾਨੂੰ ਉਹਦੇ ਤੇ ਇਹਨਾਂ ਯਕੀਨ ਨਹੀਂ ਕੋਈ ਵੀ।
ਸਾਹਿਬ ਨੂੰ ਰਾਤ ਨੂੰ ਲੈ ਕੇ ਚੱਕ ਕੇ ਇਹ ਸਾਡੇ ਜਿਹੜੇ ਚਾਰ ਬੰਦੇ ਭਾਏ ਸੀ, ਉਹਨਾਂ ਨੂੰ ਇਹਨਾਂ ਨੇ ਨੱਪਿਆ, ਮੂੰਹ ਬੰਦ ਕੀਤੇ ਉਹਨਾਂ ਦੇ।
ਯਕੀਨ ਨਹੀਂ ਇਹਨਾਂ ਤੇ।
ਇਹਦੇ ਸਬੰਧ ਵਿੱਚ ਇਹਨਾਂ ਨੂੰ ਐ ਵੀ ਦਬਾ ਲਾਂਗੇ, ਕਿਸਾਨ ਦਬਣ ਵਾਲੇ ਨਹੀਂ।
ਦਬਣਾ ਨਹੀਂ ਅੱਜ ਹੁਣ।
ਨਾ ਅਸੀਂ ਦਵੇ, ਨਾ ਅੱਜ ਦਵੇ, ਨਾ ਕੱਲ ਦਵੇ। ਸਿੰਘ ਸਰਦਾਰ ਹੁੰਨੇ ਅਸੀਂ, ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰ। ਅਸੀਂ ਭੁੱਖਾਂ ਕੱਟ ਕੱਟ ਕੇ, ਛੋਲੇ ਖਾ ਖਾ ਕੇ ਗੁਜ਼ਾਰਾ ਕੀਤਾ। ਇਹ ਨੂੰ ਕੌਣ ਆ ਦਵਾਉਣ ਵਾਲੇ? ਸਿੱਧੀ ਭਗਵੰਤ ਮਾਨ ਨੂੰ ਵਾਰਨਿੰਗ ਆ ਸਾਡੀ, ਜਿਉਣਾ ਆਪ ਆਵੇ ਮੀਟਿੰਗ ਕਰੇ, ਨਹੀਂ ਅਸੀਂ ਇਹ ਨਾ ਸਮਝੇ ਵੀ ਅਸੀਂ ਕਿਸਾਨ ਇਕੱਲੇ ਆ।
ਨਹੀਂ ਵੜਨ ਦੇਣੀ।
ਉਹਨੇ ਮੀਟਿੰਗ ਕਰਨ ਆਏ ਕਿ ਚੱਕਣ ਆਏ?
ਇਹ ਤਾਂ ਚੱਕਣ ਆਏ ਆ।
ਗੱਲ ਕਰੋ। ਅੱਛਾ,
ਇਹ ਸੀਆਈਡੀ ਲੈਣ ਆਏ ਆ, ਇਹ ਸੀਆਈਡੀ ਲੈਣ ਆਏ ਆ ਕਿ ਕਿਸਾਨ ਮੋਰਚਾ ਹੁਣ ਕਿਸ ਤਰ੍ਹਾਂ ਵਾ। ਅੱਗੇ ਜੋ ਗਲਤੀ ਕੀਤੀ ਆ, ਉਹ ਹੁਣ ਅਸੀਂ ਗਲਤੀ ਨਹੀਂ ਕਰਾਂਗੇ। ਅੱਗੇ ਸਾਡੇ ਸੂਬਾ ਪ੍ਰਧਾਨ ਸਰਦਾਰ ਜਗਜੀਤ ਸਿੰਘ ਨੂੰ ਡੱਲੇਵਾਲ ਨੂੰ ਅੱਧੀ ਰਾਤ ਨੂੰ ਚੁੱਕ ਕੇ ਲੈ ਗਏ ਨੇ। ਉਹ ਜਾਂ ਤੇ ਪਹਿਲੇ ਉਹਨਾਂ ਨੂੰ ਰਿਹਾ ਕਰਨ ਤਾਂ ਫਿਰ ਸਾਡੇ ਨਾਲ ਗੱਲ ਕਰਨ।
ਤੁਹਾਡਾ ਮੰਨਣਾ ਕਿ ਚੱਕਣ ਆਏ ਆ?
ਚੱਕਣ ਆਏ ਆ, ਕੋਈ ਮੀਟਿੰਗ ਨਹੀਂ, ਚੱਕਣ ਆਏ ਆ।
ਜਮਾ ਅਸੀਂ ਨਹੀਂ ਤੇ ਪਹਿਲਾਂ ਉਹਤੇ ਮੀਟਿੰਗਾਂ ਕਰਦੇ ਰਹੇ ਸੀ, ਐ ਮੀਟਿੰਗ ਕਰਨੇ ਗੱਲਾਂ ਕਰਦੇ ਰਹੇ, ਰਾਤ ਨੂੰ ਆ ਕੇ ਰਾਤ ਨੂੰ ਚੱਕ ਕੇ ਲੈ ਗਏ ਇਹ। ਅਸੀਂ ਜਮਾ ਨਹੀਂ ਤੇ ਨਾ ਪੁਲਿਸ ਪ੍ਰਸ਼ਾਸਨ ਤੇ ਡੀਜੀਆਈਏ ਕੋਈ ਆ ਜੇ ਜੇ ਵੀ ਇਹਨਾਂ ਮੀਟਿੰਗ ਕਰਨੀ ਸਾਡੇ ਅਫਸਰਾਂ ਉਹਨਾਂ ਨੂੰ ਸੱਦਣਾ,
ਸਾਡੇ ਆਗੂਆਂ ਨੂੰ ਸੱਦਣ, ਦੋ ਬੰਦੇ ਇਹ ਆ ਜਾਣ, ਦੋ
ਤੁਹਾਡੇ ਆਗੂਆਂ ਨੇ ਨਹੀਂ ਕਿਹਾ ਸੀਗਾ ਕਿ ਅੱਗੇ ਆਉਣ ਦਿਓ ਜਾਂ
ਨਾ? ਅਸੀਂ ਨਹੀਂ, ਉਹਨਾਂ ਨੇ ਕਿਹਾ ਵੀ ਨਹੀਂ ਜਾਣ ਦੇਣਾ, ਕਿਸੇ ਨੂੰ ਨਹੀਂ ਜਾਣ ਦੇਣਾ।
ਸਾਡੇ ਆਗੂਆਂ ਨੇ ਇਹੋ ਕਿਹਾ ਕਿ ਅਸੀਂ ਹੁਣ ਆਪਣੀ ਰਾਖੀ ਆਪਣੇ
ਇੱਥੋਂ ਇਹ ਤਾਂ ਨਾਲ ਹੀ ਹੈ। ਮੈਂ 100 ਮੀਟਰ ਤੋਂ ਡੱਲੇਵਾਲ ਸਾਹਿਬ ਨੂੰ ਰਾਤ ਨੂੰ ਚੁੱਕ ਕੇ ਲੈ ਕੇ ਆਇਆ।
ਨਾ ਜੀ, ਇੱਥੋਂ ਨਾਲ ਨਾਲ ਸਰ, ਇੱਥੋਂ 100 ਮੀਟਰ ਹੈ, 100 ਮੀਟਰ ਤੇ।
ਅੱਛਾ, ਇਸ ਪਾਸੇ। ਹਾਂ, ਰਾਤ ਨੂੰ ਚੁੱਕਿਆ ਰਾਤ ਨੂੰ?
ਹਾਂਜੀ, ਰਾਤ ਨੂੰ।
ਅੱਛਾ, ਉਧਰ ਰਾਤ ਨੂੰ ਵੀ ਇਦਾਂ ਹੀ ਆਇਆ ਚੜ੍ਹ ਕੇ?
200-250 ਬੰਦਾ ਆਇਆ ਚੜ੍ਹ ਕੇ।
250 ਬੰਦਾ ਚੜ੍ਹ ਕੇ ਆਇਆ।
ਅੱਛਾ, ਜਿਵੇਂ ਹੁਣ ਆਈ ਪੁਲਿਸ?
ਜਿਵੇਂ ਹੁਣ ਆਈ ਹੈ।
ਅੱਛਾ, ਉਦੋਂ ਵੀ ਇਸੇ ਤਰੀਕੇ ਨਾਲ?
ਇਸੇ ਤਰ੍ਹਾਂ ਹੀ ਆਈ।
ਜੇ ਜਾਗਦੇ ਹੁੰਦੇ ਫੇਰ?
ਫਿਰ ਜਾਗਦੇ ਹੁੰਦੇ ਫਿਰ ਆਹੀ ਕੁਛ ਹੋਣਾ ਸੀ।
ਫਿਰ ਨਹੀਂ ਲਿਜਾਣ ਦਿੰਦੇ,
ਫਿਰ ਅਸੀਂ ਨਹੀਂ ਲਿਜਾਣ ਦਿੰਦੇ ਸੀ, ਕੁਛ ਹੋ ਜਾਂਦਾ ਭਲਾ।
ਅੱਛਾ, ਜੇ ਤੁਸੀਂ ਜਾਗਦੇ ਹੁੰਦੇ ਵੀ ਇਹ ਕਾਰਵਾਈ ਨਹੀਂ ਪੈਣੀ?
ਨਹੀਂ ਪੈਣੀ ਸੀ।
ਹੁਣ ਨਹੀਂ ਪੈਣ ਦੇ ਤੂੰ ਅੱਗੇ ਅਸੀਂ ਜਮਾਂ ਉਹ ਨਹੀਂ ਪੈਣ ਦੇ, ਰਾਤ ਨੂੰ ਵੀ ਆ ਜਾ।
ਨਾ ਇਹਨਾਂ ਤੇ ਧੀਏ ਪੁਲਿਸ ਪ੍ਰਸ਼ਾਸਨ ਦੇ ਅਸੀਂ, ਕੋਈ ਵੀ ਆ ਜੇ।
ਅੱਛਾ।
ਹਾਂਜੀ।
ਉਧਰ ਰਾਤ ਨੂੰ ਵੀ ਇਦਾਂ ਆਏ, ਅੱਜ ਵੀ ਆਏ। ਤੁਹਾਡਾ ਮੰਨਣਾ ਕਿ ਜਿਹੜਾ ਹੁਣ ਬੰਦਾ ਬੈਠਾ ਉਹਨੂੰ ਚੁੱਕਣ ਆਏ ਆ, ਪਰ ਉਹ ਕਹਿੰਦੇ ਅਸੀਂ ਮੀਟਿੰਗ ਕਰਨਾ।
ਮੀਟਿੰਗ ਕਰਨਾ ਇਹ ਇੰਨੀ ਕੁ ਗੱਡੀਆਂ ਥੋੜਾ ਫੋਰਸ ਆਏਗੀ ਮੀਟਿੰਗ ਕਰਨਾ, ਦੋ ਗੱਡੀਆਂ ਆਉਣੀਆਂ।
ਕਿਉਂਕਿ ਪਹਿਲਾਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਜਦੋਂ ਰਾਤ ਇੱਥੋਂ ਚੁੱਕੇ, ਅਸੀਂ 6 ਵਜੇ ਆਏ ਹਾਂ। ਅਸੀਂ ਅੰਮ੍ਰਿਤਸਰ ਦਸੋਂ ਹੈਗੇ ਆ, ਅੰਮ੍ਰਿਤਸਰ ਦਾ ਜਥਾ ਤੋਂ 6 ਵਜੇ ਆ। ਉੱਥੇ ਸਾਡੇ ਨਾਲ ਹੀ ਸਾਥੀ ਜਗਤਾਰ ਸਿੰਘ ਸੀ, ਜਿਨ੍ਹਾਂ ਨੂੰ ਨੱਪ ਲਿਆ ਦਸਾਂ ਪੁਲਿਸ ਵਾਲਿਆਂ ਨੇ ਤੇ ਉਹਦੀ ਜ਼ਬਾਨ ਜਿਹੜੀ ਜ਼ਬਾਨਬੰਦੀ ਕੀਤੀ ਗਈ ਤੇ ਜਗਜੀਤ ਸਿੰਘ ਡੱਲੇਵਾਲ ਨੂੰ ਐਂਦੀ ਲੈ ਕੇ ਗਏ ਆ। ਨਾ ਉਹਨਾਂ ਨੂੰ ਪਜਾਮਾ ਪਾਉਣ ਦਿੱਤਾ, ਨਾ ਉਹਨਾਂ ਸਿਰਫ ਕਛਹਿਰੇ ਨਾਲ ਤੇ ਸਿਰਫ ਉਹਨਾਂ ਇੱਕ ਜੈਕਟ ਪਾਈ ਸੀ ਬਥੂਈ ਜਿਹਨੂੰ ਕਹਿ ਸਕਦੇ ਆਪਾਂ, ਉਦੋਂ ਚੁੱਕ ਕੇ ਖੜਿਆ। ਅੱਜ ਸਾਡੇ ਦੂਜੇ ਸਾਥੀ ਜਗਜੀਤ ਸਿੰਘ ਖੋਸਾ ਬੈਠੇ ਨੇ, ਸੂਬਾ ਪ੍ਰਧਾਨ ਨੇ ਖੋਸਾ ਜਥੇਬੰਦੀ ਦੇ।
ਹੁਣ ਅੱਗੇ ਵੀ ਇੱਕ ਘੰਟਾ ਪਹਿਲਾਂ ਆਏ ਆ ਉਹਨਾਂ ਨੂੰ ਚੁੱਕਣ ਵਾਸਤੇ, ਹੁਣ ਇਸੇ ਮਨਸ਼ਾ ਨਾਲ ਫੇਰ ਆਏ ਵੀ ਉਹਨਾਂ ਨੂੰ ਫੇਰ ਉਹਨਾਂ ਨੂੰ ਚੁੱਕ ਕੇ ਖਾਂਦੀ ਉਹਨਾਂ ਦੀ ਪੂਰੀ ਮਨਸ਼ਾ। ਪਰ ਸਾਡਾ ਪਹਿਰਾ ਸਾਡੇ ਵਲੰਟੀਅਰ ਦਾ, ਸਾਡੀਆਂ ਜਥੇਬੰਦੀਆਂ ਦੀਆਂ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਤੇ ਕਿਸਾਨ ਮਜ਼ਦੂਰ ਮੋਰਚੇ ਦਾ ਪੂਰਾ ਸਖਤ ਪਹਿਰਾ ਰਾਤ ਦਿਨ ਰਹੇਗਾ। ਅਸੀਂ ਉਹਨਾਂ ਚਿਰ ਇੱਥੇ ਹੀ ਡਟੇ ਰਵਾਂਗੇ, ਸਾਡੇ ਆਗੂ ਨੂੰ ਹੁਣ ਅਸੀਂ ਚੁੱਕਣ ਨਹੀਂ ਦੇਵਾਂਗੇ ਇਹਨੂੰ।
ਸਾਨੂੰ ਮਾਰ ਕੇ ਚੁੱਕਣਗੇ, ਚੁੱਕਣਗੇ ਤੇ।
ਹਾਂਜੀ ਬਾਪੂ।
ਚੁੱਕਣਗੇ, ਮਾਰ ਕੇ ਚੁੱਕਣਗੇ, ਅਸੀਂ ਨਹੀਂ ਚੁੱਕਣ ਦਿਆਂਗੇ।
ਅੱਛਾ, ਜਿਹੜੀ ਗਲਤੀ ਹੋਈ ਉਹ ਦੁਬਾਰਾ ਅੱਛਾ।
ਉਹ ਦੁਬਾਰਾ ਨਹੀਂ ਹੋਣ ਦੇਵਾਂਗੇ। ਅਸੀਂ ਸਾਡੀ ਗੈਰ ਹਾਜ਼ਰੀ ਹੋਈ ਆ, ਜੇ ਗੈਰ ਹਾਜ਼ਰੀ ਨਾ ਹੁੰਦੀ ਤੇ ਇੱਥੇ ਮਰਦੇ। ਅਸੀਂ ਸ਼ਹੀਦੀਆਂ ਦੇਣੀਆਂ ਏ, ਬੇਸ਼ੱਕ ਮਰ ਜਾਂਦੇ, ਚੁੱਕਣ ਨਹੀਂ ਦੇਣਾ।
ਆਪਣਾ ਹੀਰਾ ਗਵਾ ਕੇ ਨਹੀਂ ਜਾਣਾ ਜੀ ਆਪਾਂ।
ਹਾਂਜੀ।
ਆਪਾਂ ਆਪਣਾ ਹੀਰਾ ਗਵਾ ਕੇ ਨਹੀਂ ਜਾਣਾ, ਇੱਕ ਹੀਰਾ ਤੇ ਗਵਾ ਲਿਆ ਫਿਰ।
ਇਹ ਮੋਰਚਾ ਤੁਹਾਨੂੰ ਮੈਂ ਯਾਦ ਕਰਾ ਦਾਂ, ਜਦੋਂ ਪੰਜਾਬੀ ਸੂਬੇ ਦਾ ਮੋਰਚਾ ਲੱਗਾ ਸੀ ਨਾ, ਸਰਦਾਰ ਦਰਸ਼ਨ ਸਿੰਘ ਫੇਰੂਮਨ ਬੈਠੇ ਸੀ ਪੰਜਾਬੀ ਸੂਬੇ ਵਾਸਤੇ, 72 ਦਿਨਾਂ ਬਾਅਦ ਸ਼ਹੀਦ ਹੋਏ ਸੀ ਉਹ। ਅੱਜ ਫਿਰ ਉਹੀ ਮੋਰਚਾ ਦੁਹਰਾ ਦਾਂਗੇ, ਦੁਬਾਰਾ ਇਤਿਹਾਸ ਦੁਹਰਾ ਦਾਂਗੇ। ਸਰਦਾਰ ਜਗਜੀਤ ਸਿੰਘ ਡੱਲੇਵਾਲ ਦੂਜਾ ਦਰਸ਼ਨ ਸਿੰਘ ਫੇਰੂਮਨ ਸਾਬਤ ਕਰਨਗੇ, ਇਹ ਸ਼ਹੀਦੀਆਂ ਪਾਉਣਗੇ, ਪਛਾਣ ਨਹੀਂ ਹਟਣਗੇ।
ਜੀ ਬਿਲਕੁਲ, ਆਪਾਂ ਹੋਰ ਵੀ ਆਗੂ ਹੈਗੇ, ਆਪਾਂ ਗੱਲਬਾਤ ਕਰਦੇ ਹਾਂ।
ਕਿ ਇੱਥੇ ਜਿਹੜੀ ਪੁਲਿਸ ਆਈ ਆ, ਉਹ ਕਿਸ ਮਕਸਦ ਦੇ ਨਾਲ ਆਈ ਆ? ਚੱਠਾ ਸਾਹਿਬ, ਕਿਸ ਮਕਸਦ ਦੇ ਨਾਲ ਆਈ? ਉਸ ਦਿਨ ਵੀ ਤੁਸੀਂ ਇੱਕ ਵੀਡੀਓ ਪਾਈ, ਪਹੁੰਚੀ ਸਾਰਿਆਂ ਤੱਕ। ਅੱਜ ਜਿਹੜੀ ਪੁਲਿਸ ਆਈ ਨਹੀਂ ਚੜ੍ਹ ਕੇ ਆ ਗਈ, ਬੰਦੇ ਚੱਕਣ ਆਈ ਆ?
ਹਾਂਜੀ, ਇਹ ਦੋ ਵਾਰੀ ਪਹਿਲਾਂ ਜਿਹੜੀ ਪੁਲਿਸ ਆਈ ਸੀ, ਇੱਥੋਂ ਅਸੀਂ ਭਜਾਈ ਆ। ਉਹ ਨਾਕਾ ਲਾਉਣ ਦੇ ਬਹਾਨੇ ਉਹ ਆਈ ਸੀ ਰੈਕੀ ਕਰਨ, ਉਹ ਵੇਖਣ ਆਈ ਸੀ ਵੀ ਕਿੰਨੇ ਕਿਸਾਨ ਆ ਇੱਥੇ। ਅਸੀਂ ਇੱਥੇ ਉਹਨਾਂ ਨੂੰ ਭਜਾਇਆ ਵੀ ਭਾਈ ਅਸੀਂ 2 ਦਿਨ ਹੋ ਗਏ, ਅਸੀਂ ਪਹਿਲਾਂ ਵੀ ਪਹਿਰਾ ਸੀ ਆਪੇ ਦੇ ਰਹੇ ਹਾਂ, ਤੁਹਾਡੇ ਦਾ ਪਹਿਰਾ ਤੁਸੀਂ ਨਾ ਭਜਾ ਕੇ ਲੈ ਗਏ ਸੀ ਜੋ ਡੱਲੇਵਾਲ ਨੂੰ ਚੱਕਿਆ। ਹੁਣ ਉਸ ਤੋਂ ਬਾਅਦ ਦੁਬਾਰੇ ਜ਼ਿਆਦਾ ਪੁਲਿਸ ਫੋਰਸ ਲੈ ਕੇ ਫੇਰ ਆਏ ਆ, ਕਿਉਂਕਿ ਉਹਨਾਂ ਨੂੰ ਇਹ ਆ ਵੀ ਹੁਣ ਅਸੀਂ ਕਿਸਾਨਾਂ ਨੂੰ ਵੇਖਦੇ ਆ ਵੀ ਕਿੰਨੇ ਕਿਸਾਨ ਆ, ਵੀ ਮੂਹਰੇ ਕਰੜੇ ਆ ਜਾਂ ਪੋਲੇ ਆ, ਕਿਉਂਕਿ ਉਹਨਾਂ ਦੀ ਹੁਣ ਅੱਖ ਜਿਹੜਾ ਸਾਡਾ ਆਗੂ ਹਰਦੋ ਕੇ ਝੰਡੇ ਮਰਨ ਵਰਤ ਤੇ ਬੈਠਾ, ਉਹਨੂੰ ਚੱਕਣ ਦੀ ਆ। ਪਰ ਅਸੀਂ ਤੁਹਾਡੇ ਮਾਧਿਅਮ ਰਾਹੀਂ ਚੇਤਾਵਨੀ ਦਿੰਦੇ ਆ, ਤੁਹਾਡੇ ਰਾਹੀਂ ਪੁਲਿਸ ਪ੍ਰਸ਼ਾਸਨ ਨੂੰ, ਪੰਜਾਬ ਸਰਕਾਰ ਨੂੰ ਵੀ ਪਹਿਲਾਂ ਵਾਲੀ ਗਲਤੀ ਹੁਣ ਨਹੀਂ ਕਰਦੇ, ਤਗੜੇ ਹੋ ਕੇ ਆਇਓ। ਜੇ ਹੁਣ ਸਾਡੇ ਆਗੂ ਨੂੰ ਚੱਕ ਕੇ ਲਿਜਾਣ ਦੀ ਕੋਸ਼ਿਸ਼ ਕਰੋਗੇ ਤਾਂ ਇੱਥੇ ਕਿਸਾਨ, ਹਜ਼ਾਰਾਂ ਕਿਸਾਨ ਪਹਿਲਾਂ ਸ਼ਹੀਦੀ ਪਾਉਣਗੇ। ਹਜ਼ਾਰਾਂ ਕਿਸਾਨਾਂ ਨੂੰ ਮਾਰ ਕੇ ਤੁਸੀਂ ਗੋਲੀਆਂ ਮਾਰ ਕੇ ਤਾਂ ਲਿਜਾ ਸਕਦੇ ਹੋ, ਪਰ ਹੁਣ ਕਿਸਾਨ ਨੂੰ ਸਾਡੇ ਜਿਉਂਦੇ ਜੀ ਸਾਡੇ ਆਗੂ ਨੂੰ ਚੱਕ ਕੇ ਨਹੀਂ ਲਿਜਾ ਸਕਦੇ।
ਸਾਰਿਆਂ ਦੇ ਹੱਥਾਂ ਦੇ ਨੌਜਵਾਨ ਝੰਡਾ, ਡੰਡਾ ਸਭ ਕੁਝ ਲੈ ਕੇ ਖੜੇ ਆ ਤਾਮਝਾਮ। ਇਹ ਉਸੇ ਚੀਜ਼ ਦੇ ਚੱਕਰ 'ਚ ਕਿ ਡੱਲੇਵਾਲ ਨੂੰ ਸਭ ਨੂੰ ਚੱਕ ਲਿਆ, ਗੁੱਸਾ?
ਬਹੁਤ ਗੁੱਸਾ ਜੀ। ਅਸੀਂ ਕਿਸਾਨ, ਸਾਡੇ ਕੋਲ ਹੋਰ ਤਾਂ ਕੋਈ ਹਥਿਆਰ ਹੈ ਨਹੀਂਗਾ, ਨਾ ਰਾਫਲ ਆ, ਨਾ ਪਿਸਤੌਲ ਆ, ਨਾ ਗੰਨਾ। ਸਾਡੇ ਕੋਲੇ ਸਾਡੇ ਕਿਸਾਨੀ ਹਥਿਆਰ ਆ, ਤੰਗਲੀਆਂ ਨੇ, ਡਾਂਗਾਂ ਨੇ, ਝੰਡੇ ਨੇ, ਸੰਗਲ ਆਪਣੇ ਉਹ ਕੀ ਹੁੰਦੇ ਨੇ, ਮਤਲਬ ਉਹ ਆਪਣੇ ਸਾਡੇ ਕੋਲੇ ਹੈਗੇ ਨੇ। ਡਾਂਗਾਂ, ਤੰਗਲੀਆਂ, ਝੰਡੇ ਉਹ ਸਾਡੇ ਕੋਲੇ ਨੇ।
ਵਾਲੇ ਸੰਦ ਰੱਖੇ ਆ।
ਖੇਤੀ ਵਾਲੇ ਸੰਦ ਸਾਡੇ ਕੋਲੇ ਸਾਰੇ ਆ। ਪੂਰਾ ਮੁਕਾਬਲਾ ਕਰਾਂਗੇ, ਇੱਟ ਦਾ ਜਵਾਬ ਪੱਥਰ ਨਾਲ ਦੇਵਾਂਗੇ। ਜੇ ਹੁਣ ਇੱਕ ਮਾਰਨਗੇ ਤਾਂ ਬਰਾਬਰ ਚਾਰ ਮਾਰਾਂਗੇ। ਹੁਣ ਕੋਈ ਲਿਹਾਜ਼ ਨਹੀਂ। ਪਹਿਲਾਂ ਬਾਈ 9 ਮਹੀਨੇ ਪੁੱਤਾਂ ਵਾਂਗੂ ਪਾਲਿਆ, ਇਹ ਭਰਾਵਾਂ ਵਾਂਗੂ ਰੱਖਿਆ ਇੱਥੇ, ਸਾਡੇ ਨਾਲ ਇਹ ਪਾਉਂਦੇ ਰਹੇ ਆ। ਪੰਜਾਬ ਪੁਲਿਸ ਵਾਲਿਆਂ ਨੂੰ, ਸੀਆਈਡੀ ਨੂੰ ਅਸੀਂ ਸਾਡੇ ਤੰਬੂਆਂ 'ਚ ਪੈਂਦੇ ਰਹੇ ਆ ਵੀ ਤੁਹਾਡੇ ਭਰਾ ਅਸੀਂ, ਸਾਡੀ ਰੋਟੀ ਖਾਂਦੇ ਰਹੇ ਆ, ਚਾਹ ਅਸੀਂ ਸਪੈਸ਼ਲ ਕਰ ਕਰ ਪਿਆਉਂਦੇ ਰਹੇ ਆ। ਉਹਨਾਂ ਨੇ ਸਾਡੇ ਨਾਲ ਰਹਿ ਕੇ ਵਿਸ਼ਵਾਸਘਾਤ ਕੀਤਾ, ਗੱਦਾਰੀ ਕਰੀ ਆ, ਪਿੱਠ ਛੁਰਾ ਮਾਰਿਆ ਇਹਨਾਂ ਡੀਐਸਪੀ, ਐਸਪੀ। ਡੱਲੇਵਾਲ ਦੇ ਲਵੇ ਬਹਿ ਕੇ ਕਿੱਥੇ ਪੈਂਦਾ ਸੀ, ਉੱਥੇ ਜਾ ਕੇ ਚਾਹ ਪਾਣੀ ਪੀ ਕੇ ਆਉਂਦੇ ਰਹੇ ਆ। ਉਹਨਾਂ ਨੇ ਰੇਕੀ ਕਰਕੇ ਸਾਡਾ ਡੱਲੇਵਾਲ ਰਾਤ ਨੂੰ ਚੁਕਵਾਇਆ।
ਪਹਿਲਾਂ ਸੈਂਟਰ ਵਾਲੇ ਪੰਗਾ ਲੈਂਦੇ ਸੀ ਅਗਲੇ ਪਾਸੇ ਬੈਠੇ, ਜਦੋਂ ਅੱਥਰੂ ਗੈਸ ਤੇ ਗੋਲੇ ਸ਼ੁਭ ਕਰਨ ਜਾਂ ਹੋਰ ਜੋ ਕੁਝ ਵੀ ਹੋਇਆ ਇਸ ਧਰਤੀ ਦੇ ਉੱਤੇ। ਹੁਣ ਤਾਂ ਪੰਜਾਬ ਸਰਕਾਰ, ਪੰਜਾਬ ਪੁਲਿਸ ਜਿਹੜੀ ਕਦੇ ਹਿਫਾਜ਼ਤ ਕਰਦੀ ਸੀ, ਕਹਿੰਦੀ ਸੀ, ਜਦੋਂ ਪਹਿਲੀ ਵਾਰੀ ਬਾਰਡਰ ਤੇ ਗਏ ਆ ਦਿੱਲੀ ਨੂੰ, ਉਦੋਂ ਕਿਤੇ ਨਾ ਕਿਤੇ ਇਹਨਾਂ ਨੇ ਸੈਲਫ ਵੀ ਕੀਤੀ ਆਪਾਂ ਨੂੰ, ਕਹਿੰਦੇ ਚੱਲ ਚਲੇ ਜਾਓ, ਪਰ ਐਤਕੀ ਤਾਂ ਉੱਥੇ ਧੱਕਾ ਹੋਣ ਲੱਗ ਗਿਆ।
ਇਹ ਬਾਈ ਸਾਰੀਆਂ ਡਰਾਮੇਬਾਜ਼ੀਆਂ ਨੇ। ਜਦੋਂ ਉੱਪਰੋਂ ਨਾ ਕੇਂਦਰ ਵਾਲੇ ਤੂੜੀ ਕੱਸ ਦਿੰਦੇ ਆ, ਉਹ ਬੜੇ ਬੜੇ ਸਿਰਾਂ ਵਾਲੇ ਅਮਿਤ ਸ਼ਾਹ ਹੋਰੀਂ ਜਦੋਂ ਭਗਵੰਤ ਮਾਨ ਦੀ ਬਾਂਹ ਮਰੋੜ ਲੈਂਦੇ ਆ, ਇਹ ਸਾਰੇ ਕੇਂਦਰ ਦੇ ਇਸ਼ਾਰੇ ਚੱਲਦੇ ਆ। ਹੁਣ ਉਹਨਾਂ ਨੇ ਬਾਂਹ ਮਰੋੜ ਲਈ ਵੀ ਇਹਨਾਂ ਨੂੰ ਤੁਸੀਂ ਇੱਥੇ ਹੀ ਦੱਬੋ, ਇਹ ਦਿੱਲੀ ਨੂੰ ਆਉਣ ਨੂੰ ਆਉਣ ਨੂੰ ਕਰਦੇ ਆ, ਕਿਉਂਕਿ ਹੁਣ ਉਹਨਾਂ ਨੂੰ ਪਤਾ ਲੱਗ ਗਿਆ ਵੀ ਸਿਆਲ ਦਾ ਮਹੀਨਾ ਆ ਗਿਆ, ਕਿਸਾਨਾਂ ਨੇ ਕਣਕ ਦੀ ਬਿਜਾਈ ਕਰ ਲਈ, ਵਿਹਲੇ ਹੋ ਗਏ, ਇਕੱਠ ਵਧਣਗੇ, ਨੌਜਵਾਨਾਂ ਦਾ ਖੂਨ ਗਰਮ ਹੋਊਗਾ। ਸਿਆਲ ਦੇ ਵਿੱਚ ਠੰਡਾ ਹੁੰਦਾ ਉਹਨਾਂ ਦਾ, ਪਰ ਇਹਨਾਂ ਦਾ ਖੂਨ ਗਰਮ ਹੋਊਗਾ, ਇਹ ਅੱਗੇ ਨੂੰ ਆਉਣਗੇ। ਹੁਣ ਉਹ ਸੋਚਦੇ ਆ ਵੀ ਇਹਨਾਂ ਨੂੰ ਇੱਥੇ ਹੀ ਦੱਬ ਲਈਏ, ਪਰ ਅਸੀਂ ਦੱਸ ਦਈਏ ਵੀ ਅਸੀਂ ਐਂ ਦੱਬਣ ਵਾਲੇ ਨਹੀਂ ਹੈਗੇ। ਧੱਕੇਸ਼ਾਹੀ ਨਾਲ, ਗੁੰਡਾਗਰਦੀ ਨਾਲ, ਗੋਲੀਆਂ ਮਾਰ ਕੇ ਸਾਨੂੰ ਨਹੀਂ ਦਬਾ ਸਕਦੇ। ਜਿੰਨਾ ਚਿਰ ਜਿਉਂਦੇ ਆ, ਅਸੀਂ ਕਿਸਾਨੀ ਲਈ ਲੜਦੇ ਰਹਾਂਗੇ, ਦਿੱਲੀ ਜਾ ਕੇ ਰਹਾਂਗੇ, ਆਪਦੀਆਂ ਮੰਗਾਂ ਲੈ ਕੇ ਰਹਾਂਗੇ ਸ਼ਾਂਤਮਈ। ਪਹਿਲਾਂ ਅਸੀਂ ਵਾਰ ਕਰਦੇ ਨਹੀਂ, ਜੇ ਕੋਈ ਅੱਗੇ ਵਾਰ ਕਰੂਗਾ ਤਾਂ ਝੱਲਦੇ ਨਹੀਂ।
1 ਮਿੰਟ ਤੋਂ ਪਹਿਲਾਂ 200 ਕਿਸਾਨ ਤੰਬੂਆਂ ਚੋਂ ਨਿਕਲ ਕੇ ਬਾਹਰ ਆ ਗਿਆ। ਜੇ ਉਸ ਰਾਤ ਵੀ ਪਤਾ ਲੱਗ ਜਾਂਦਾ ਤੇ ਇਦਾਂ ਹੀ ਹੋਣਾ ਸੀ, ਜਾਂ ਉਦੋਂ ਹੈ ਨਹੀਂ ਸੀਗਾ ਵੀ ਆਪ ਚੱਕ ਲੈ ਗਈ?
ਹੈਗੇ ਤੇ ਜੀ, ਪਤਾ ਕੀ ਹੋਇਆ, 12 ਵਜੇ ਤੱਕ ਸਾਡੀ ਮੀਟਿੰਗ ਚੱਲਦੀ ਰਹੀ ਹੈ, ਪ੍ਰਧਾਨ ਜੀ ਕੋਲੇ ਅਸੀਂ ਬੈਠੇ ਰਹੇ ਹਾਂ। ਸਾਡੇ ਆਗੂ ਸਿਰਸਾ ਸਿੰਘ ਨੇ, ਸਿਰਸਾ ਬਲਦੇਵ ਸਿੰਘ ਸਿਰਸਾ ਨੇ ਡੱਲੇਵਾਲ ਸਾਹਿਬ ਨੂੰ ਕਿਹਾ ਵੀ ਪ੍ਰਧਾਨ ਜੀ, ਤੁਸੀਂ ਅੱਜ ਟਰਾਲੀ ਬਦਲ ਲਓ, ਪੈਣ ਵਾਲੀ ਜਗ੍ਹਾ ਬਦਲ ਲਓ, ਵੀ ਹੋ ਸਕਦਾ ਤੁਹਾਨੂੰ ਚੱਕ ਕੇ ਲੈ ਜਾਣਾ। ਡੱਲੇਵਾਲ ਸਾਹਿਬ ਕਹਿੰਦਾ, ਯਾਰ ਜੇ ਮੈਨੂੰ ਚੱਕ ਕੇ ਲੈ ਜਾਣਾ ਹੁੰਦਾ ਤਾਂ ਮੈਂ ਫਰੀਦਕੋਟ ਤੋਂ ਕੋਰਟ ਦੇ ਵਿੱਚੋਂ ਆਇਆ, ਰਜਿਸਟਰੀ ਕਰਾ ਕੇ ਆਇਆ, ਰਸਤੇ ਵਿੱਚ ਆਇਆ, ਮੈਂ ਇਕੱਲਾ ਸੀ, ਨੂੰ ਚੱਕ ਲੈਂਦੇ। ਕਿਉਂਕਿ ਇਹ ਪੰਜਾਬ ਸਰਕਾਰ ਤੋਂ ਸਾਨੂੰ ਐਡੀ ਆਸ ਹੈ ਨਹੀਂ ਸੀ ਵੀ ਐਡੀ ਘਟੀਆ ਘਿਨਾਉਣੀ ਹਰਕਤ ਕਰੂਗੀ। ਜਦੋਂ ਪਤਾ ਲੱਗ, ਜਿਹੜੇ 10 ਮਿੰਟ ਸਾਨੂੰ ਦੇ ਦਿੰਦੇ, ਅਸੀਂ ਉਹਨਾਂ ਨੂੰ ਜਾਣ ਹੀ ਨਹੀਂ ਦਿੰਦੇ ਤੇ ਉਹਨਾਂ ਨੇ ਕਾਰਵਾਈ 3 ਮਿੰਟ ਲਾਏ ਸਾਰੇ ਕਰਨ ਦੇ, ਕਿਉਂਕਿ ਲੈਵਲ ਲੈਵਲ ਟਰਾਲੀਆਂ ਦੇ ਬਾਹਰ ਕੁੰਡੇ ਲਾਤੇ ਤੇ ਜਦੋਂ ਦੂਜੇ ਕਿਸਾਨ ਆਏ ਉਦੋਂ ਉਹ ਚਲੇ ਗਏ। ਕਿਸਾਨ ਤਾਂ ਹੈਗੇ ਤੇ ਉਦੋਂ ਵੀ ਉਰੇ। ਅੱਜ ਸ਼ਾਮ ਤੱਕ ਹੋਰ ਗਿਣਤੀ ਬਹੁਤ ਵੱਧ ਜੂਗੀ। ਆ ਪਾਤੀਆਂ ਵੀਡੀਓ, ਤੁਹਾਡੀ ਗੱਲ ਸਾਰੀ ਵਗ ਜੂਗੀ, ਪਤਾ ਲੱਗ ਜੂਗਾ। ਜੇ ਹੁਣ ਜਾਗਦੇ ਜ਼ਮੀਰ ਵਾਲੇ ਪੰਜਾਬੀ ਹੋਣਗੇ ਤਾਂ ਸ਼ਾਮ ਤੱਕ ਉਰੇ ਆਉਣਗੇ, ਜੇ ਭਾਈ ਜ਼ਮੀਨਾਂ ਮਰ ਗਈਆਂ, ਲੋਕ ਤਾਂ ਘਰਾਂ 'ਚ ਬੈਠੇ ਰਹਿਣਗੇ।
ਪਹਿਲੀ ਵਾਰੀ ਹੋਇਆ ਕਿ ਜਿਹੜੀ ਵੀ ਜਥੇਬੰਦੀ ਜਾਂ ਕੌਮ ਦੀ ਅਗਵਾਈ ਕਰਨ ਵਾਲਾ ਜਰਨੈਲ ਧੱਕੇ ਨਾਲ ਹਕੂਮਤ ਚੱਕ ਕੇ ਲੈ ਗਈ ਮੋਰਚਿਆਂ ਚੋਂ।
ਬਿਲਕੁਲ ਜੀ, ਡਰਦੇ ਆ, ਕਿਉਂਕਿ ਦੇਖੋ ਇੱਕ ਤਾਂ ਹੁੰਦਾ ਪ੍ਰੋਪੋਗੰਡਾ ਕਰਨਾ, ਇੱਕ ਹੁੰਦਾ ਵੀ ਸੱਚੇ ਦਿਲੋਂ ਕਿਸਾਨੀ ਲਈ ਲੜਨਾ। ਡੱਲੇਵਾਲ ਸਾਹਿਬ ਉਹ ਬੰਦੇ ਆ ਜਿਹੜੇ ਹਮਦਰਦੀ ਆ ਕਿਸਾਨੀ ਨਾਲ, ਪੰਜਾਬ ਨਾਲ ਜਿਹੜੇ ਦਿਲੋਂ ਪਿਆਰ ਕਰਦੇ ਆ। ਉਹਨਾਂ ਨੇ ਇਹ ਸੋਚਿਆ ਵੀ ਜਿਹੜਾ ਮਰਨਾ ਉਹ ਅਕਾਲ ਪੁਰਖ ਦੇ ਹੱਥ ਆ। ਉਹਨਾਂ ਨੇ ਇਹ ਨਹੀਂ ਹੈਗਾ ਵੀ ਯਾਰ ਮੈਂ ਹੀਰੋ ਬਣਨ ਵਾਸਤੇ ਜਾਂ ਵੀ ਮੈਂ ਇੱਕ ਵਾਹਵਾ ਖੱਟਣ ਵਾਸਤੇ ਮਰਨ ਵਰਤ ਰੱਖਣਾ। ਉਹਨੇ ਸੋਚਿਆ ਵੀ ਜਦੋਂ ਉਹਨੇ ਜਿਹੜੀ ਗੱਲ ਕਹਿਤੀ ਉਹ ਉਹਨਾਂ ਨੇ ਪੁਗਾਉਣੀ ਆ। ਉਹ ਜੇ ਮਰਨ ਵਰਤ ਤੇ ਬੈਠ ਗਏ ਤਾਂ ਉਹਨਾਂ ਨੇ ਜਾਂ ਤਾਂ ਫਿਰ ਮੰਗਾਂ ਮੰਨੀਆਂ ਜਾਂਦੀਆਂ ਜਾਂ ਉਹ ਇੱਥੋਂ ਦੀ ਡੈੱਡ ਬੋਡੀ ਘਰ ਜਾਣੀ ਸੀ। ਉਹ ਇਹ ਨਹੀਂ ਸੀ ਵੀ ਸਮਝੌਤਾ ਕਰ ਲੈਂਦੇ, ਕਿਉਂਕਿ ਅਸੀਂ ਤਾਂ ਉਹਨਾਂ ਨਾਲ ਹੈ ਨਾ 10 ਸਾਲ ਹੋ ਗਏ।
ਇਸੇ ਚੀਜ਼ ਦਾ ਡਰ ਸੀ ਸਰਕਾਰ ਨੂੰ ਵੀ ਉਹਨਾਂ ਦੀ ਜਿਹੜੀ ਜ਼ੁਬਾਨ ਆ ਉਹ ਟੱਲ ਆ, ਇੱਥੇ ਫੈਸਲੇ ਤੋਂ ਬਦਲਿਆ ਨਹੀਂ ਜਾਣਾ ਤੇ ਇਸ ਕਰਕੇ ਉਹਨਾਂ ਨੂੰ ਚੱਕ ਲਓ।
ਉਹ ਟੱਲ ਆ, ਬਿਲਕੁਲ ਬਿਲਕੁਲ। ਪਰ ਅਸੀਂ ਹੁਣ ਵੀ ਕਹਿੰਦੇ ਆ, ਸਾਨੂੰ ਸਾਡੇ ਆਗੂ ਤੇ ਵਿਸ਼ਵਾਸ ਆ, ਭਾਵੇਂ ਉਹਨੂੰ ਕਿਤੇ ਮਰਜ਼ੀ ਰੱਖ ਲੈਣ। ਇੱਥੇ ਉਹ ਪਾਣੀ ਹਲੇ ਪੀ ਜਾਂਦਾ, ਉੱਥੇ ਉਹਨਾਂ ਪਾਣੀ ਵੀ ਨਹੀਂ ਪੀਣਾ ਹੈਗਾ। ਜੇ ਸਰਕਾਰ ਦਾ ਦਮ ਆ, ਉਹਦੇ ਮੂੰਹ 'ਚ ਪਾਣੀ ਦਾ ਇੱਕ ਚਮਚਾ ਪਾ ਕੇ ਦਿਖਾਉਣਾ। ਚੈਲੰਜ ਆ ਸਰਕਾਰ ਨੂੰ। ਸਾਨੂੰ ਸਾਡੇ ਆਗੂ ਤੇ ਮਾਣ ਆ, ਤਾਂ ਤੁਰੇ ਫਿਰਦੇ ਉਹਦੇ ਨਾਲ ਅਸੀਂ।
ਆਗੂ ਇੱਥੇ ਝੜਪ ਵੀ ਹੁੰਦੀ ਹੈ, ਜਿੰਨੇ ਜੋਗਾ ਸੀਗਾ, ਬਜ਼ੁਰਗ ਆਦਮੀ ਹੈ, ਕੈਂਸਰ ਦਾ ਪੀੜਤ ਆ, ਪਰ ਉੱਥੇ ਫੀਤੀਆਂ ਪੁਲਿਸ ਦੀਆਂ ਜਾਂ ਕੁਝ ਡਿੱਗਿਆ, ਜੋ ਕੁਝ ਵੀ ਮਿਲਿਆ ਤੁਹਾਡੇ ਵੱਲੋਂ ਸਾਹਮਣੇ ਕੀਤਾ ਗਿਆ। ਇਹਦਾ ਮਤਲਬ ਕੋਸ਼ਿਸ਼ ਵਾਹ ਉਹਨੇ ਲਾਈ ਹੈ ਜਿੰਨੀ ਲੱਗੀ ਆ।
ਮਹਾਂ ਜੀ, ਉਹ ਤਾਂ ਆਗੂ ਨਹੀਂ ਤਾਂ ਸੇਵਾਦਾਰ ਆ। ਉਹਦਾ ਭਾਵੇਂ ਕੋਈ ਜਾਣਦਾ ਨਾ ਜਾਣਦਾ, ਕੋਈ ਮਰਜ਼ੀ ਉਹਨੂੰ ਫੋਨ ਲਾ ਲਓ, ਉਹਦਾ ਫੋਨ ਚੱਕਦਾ, ਕੋਈ ਮਰਜ਼ੀ ਮਿਲ ਲਓ। ਆ ਜਿਹੜੀ ਮਾਰ ਖਾਧੀ ਉਹਨੇ ਕਿਉਂ ਖਾਧੀ ਆ? ਜੇ ਉਹ ਆਗੂ ਹੁੰਦਾ ਹੋਰ ਆਗੂ ਵਾਂਗੂ ਇੱਥੇ ਸੀਆਈਡੀ ਪੁਲਿਸ ਲਵੇ ਲੱਗ ਜਾਂਦੀ। ਉਹ ਬਸ ਇਹੀ ਕੋਈ ਛੋਟਾ ਜਿਹਾ ਏਐਸਆਈ ਆ ਗਿਆ, ਛੋਟਾ ਜਿਹਾ ਕੋਈ ਹੌਲਦਾਰ ਆ ਗਿਆ ਸ਼ੇਰੀ ਵਾਲਾ, ਡੱਲੇਵਾਲ ਨੂੰ ਮਿਲਣਾ, ਆ ਜਾ ਭਾਈ ਮਿਲ ਲਾ, ਘੰਟਾ ਘੰਟਾ ਬੈਠੇ ਗੱਲਾਂ ਮਾਰੀ ਜਾਂਦੇ ਸੀ। ਕਿ ਉਹਦੇ ਮਨ 'ਚ ਹੀ ਨਹੀਂ ਸੀ ਆਗੂ ਵਾਲੀ ਗੱਲ ਕੋਈ। ਉਹ ਤਾਂ ਸਾਰਿਆਂ ਨੂੰ ਪਿਆਰ ਕਰਦੇ ਆ, ਸਤਿਕਾਰ ਕਰਦੇ ਆ, ਕਿਸਾਨੀ ਨੂੰ ਪਿਆਰ ਕਰਦੇ ਆ, ਪੰਜਾਬ ਦੀਆਂ ਜ਼ਮੀਨਾਂ ਨੂੰ ਪਿਆਰ ਕਰਦੇ ਆ, ਪੰਜਾਬ ਦੇ ਲੋਕਾਂ ਨੂੰ ਪਿਆਰ ਕਰਦੇ ਆ। ਉਹਨੂੰ ਹਮਦਰਦੀ ਆ ਪੰਜਾਬ ਨੂੰ ਬਚਾਉਣ ਲਈ।
ਜੇ ਹੁਣ ਪੁਲਿਸ ਆਉਂਦੀ ਹੈ ਤਾਂ ਕਿੱਦਾਂ ਦਾ ਪ੍ਰਬੰਧ ਤੁਹਾਡੇ ਕੋਲ?
ਬਾਈ ਜੀ, ਸਾਡੀ ਤਾਂ ਦੇਖੋ ਇੱਕ ਆ, ਅਸੀਂ ਸਾਡੇ ਪੰਜਾਬ ਦੇ ਆਗੂਆਂ ਨੂੰ ਵੀ ਕਹਿੰਦੇ ਆ ਵੀ ਸਾਨੂੰ ਇਹ ਨਾ ਕਹੋ, ਇਹਨਾਂ ਨੂੰ ਖੜ ਜਾਣ ਦਿਓ, ਆਪਦੇ ਆ।
ਆਪਦਿਆਂ ਨੇ ਬਹੁਤ ਗਦਾਰੀ ਕਰ ਲਈ। ਪਹਿਲਾਂ ਵੀ ਦੇਖੋ ਡੋਗਰਿਆਂ ਨੇ ਕੀਤੀ ਆ ਬਹੁਤ ਵਾਰੀ, ਆਪਾਂ ਆਪਦਿਆਂ ਨਹੀਂ ਮਾਰਿਆ ਜਦੋਂ ਆਪਾਂ ਨੂੰ ਮਾਰਿਆ। ਵੀ ਅਸੀਂ ਇਹ ਕਹਿੰਦੇ ਵੀ ਮੋਰਚੇ 'ਚ ਅਸੀਂ ਨਾ ਸੀਆਈਡੀ, ਨਾ ਪੰਜਾਬ ਪੁਲਿਸ, ਨਾ ਹਰਿਆਣਾ ਦੀ ਪੁਲਿਸ ਅਸੀਂ ਨਹੀਂ ਵੜਨ ਦਿੰਦੇ। ਜੇ ਉਹਨਾਂ ਨੇ ਆਪਦਾ ਕੋਈ ਨਾਕਾ ਲਾਉਣਾ, 2 ਕਿਲੋਮੀਟਰ ਪਿੱਛੇ ਕਿਤੇ ਮਰਜ਼ੀ ਲਾਈ ਜਾਣ। ਮੋਰਚੇ 'ਚ ਪਹਿਰਾ ਅਸੀਂ ਆਪ ਦੇਵਾਂਗੇ, ਸਿਕਿਉਰਿਟੀ ਅਸੀਂ ਮੋਰਚੇ ਦੀ ਆਪ ਕਰਾਂਗੇ, ਮੋਰਚੇ ਦੀ ਰਾਖੀ ਅਸੀਂ ਆਪ ਕਰਾਂਗੇ।
ਕਹਿੰਦੇ ਕਿ ਦੋ ਪਾਸੇ ਜਿਹੜੀ ਸਿਕਿਉਰਿਟੀ ਵੱਧ ਚੁੱਕੀ ਆ, ਪਿਛਲੇ ਪਾਸੇ ਹੁਣੇ ਹੀ ਮੈਨੂੰ ਅਪਡੇਟ ਆਈ ਇੱਕ ਮਿੰਟ ਪਹਿਲਾਂ ਜਦੋਂ ਇਹ ਆ ਰਹੇ ਕਿ ਉੱਥੇ ਪਿੱਛੇ ਸਿਕਿਉਰਿਟੀ ਵੱਧ ਗਈ। ਪਤਾ ਨਹੀਂ ਇਹਨਾਂ ਨੇ ਆਉਣਾ ਸੀ ਜਾਂ ਕਿਸ ਤਰੀਕੇ ਦੇ ਨਾਲ ਪਿੱਛੇ ਸਿਕਿਉਰਿਟੀ ਜਿਹੜੀ ਆ ਖਨੌਰੀ ਵਾਲੇ ਪਾਸੇ ਵੱਧ ਗਈ ਸੀ। ਇਹਦਾ ਮਤਲਬ ਇਹ ਸੀ ਪੂਰੀ ਤਿਆਰੀ ਸੀ ਉਹਨਾਂ ਦੀ।
ਬਈ ਸਾਨੂੰ ਪਤਾ ਵੀ ਘਟੀਆ ਹਰਕਤ ਕਰਨੀ ਕਰਨਗੇ।
ਕਰਨਗੇ, ਹਜੇ ਵੀ ਕਰਨਗੇ?
ਹਲੇ ਵੀ ਕਰਨਗੇ।
ਰਾਤ ਨੂੰ ਵੀ ਕਰ ਸਕਦੇ?
ਰਾਤ ਨੂੰ ਵੀ ਕਰਨਗੇ। ਅਸੀਂ ਮਹਾ ਸਾਡੀ ਵੀ ਇੰਨੀ ਤਿਆਰੀ ਆ, ਅਸੀਂ ਬੂਟ ਕੱਢ ਕੇ ਵੀ ਨਹੀਂ ਪੈਂਦੇ ਹੈਗੇ, ਪੱਗਾਂ ਬੰਨ੍ਹ ਕੇ ਚੱਪਲਾਂ ਪਾ ਕੇ ਹੀ ਪਵਾਂਗੇ।
ਮਤਲਬ ਕਿ ਜਿਵੇਂ ਫੌਜ ਆਪਦੀ ਤਿਆਰੀ ਸੌਂਦੀ
ਅਸੀਂ ਵੀ, ਹਾਂ, ਅਸੀਂ ਵੀ ਡਾਂਗਾਂ ਸਿਰਹਾਣੇ ਰੱਖ ਕੇ ਹੀ ਜਾਗਦੇ ਬੈਠਾਂਗੇ। ਸਾਨੂੰ ਪਤਾ ਵੀ ਦੇਖੋ ਸਰਕਾਰਾਂ ਨੇ ਘਟੀਆ ਹਰਕਤ ਕਰਨੀ ਕਰਨਗੀਆਂ, ਇਹ ਆਪਦੀ ਜਿਹੜੀ ਇਹਨਾਂ ਦੀ ਕਰਤੂਤ ਆ ਗੰਦੀ ਉਹ ਦਿਖਾਉਣਗੀਆਂ। ਇਹਨਾਂ ਨੂੰ ਉੱਪਰੋਂ ਇਹਨਾਂ ਦੀ ਚੂੜੀ ਕਸੀ ਹੋਈ ਆ, ਇਹ ਇਹਨਾਂ ਨੇ ਕਰਨੀ ਕਰਨਾ। ਪਰ ਅਸੀਂ ਇੱਕ ਤਾਂ ਦੱਸ ਦਿੰਦੇ ਵੀ ਜੇ ਹੁਣ ਇਹ ਉਹ ਹਰਕਤ ਕਰਨਗੀਆਂ, ਹੁਣ ਨੁਕਸਾਨ ਬਹੁਤ ਵੱਡਾ ਹੋਣਾ।
ਜੀ, ਬਹੁਤ ਬਹੁਤ ਧੰਨਵਾਦ।
ਬਹੁਤ ਹੀ ਸਤਿਕਾਰਯੋਗ ਦੋਨੇ ਫੋਰਮਾਂ ਦੇ ਆਗੂ, ਸਾਡੀਆਂ ਭੈਣਾਂ ਤੇ ਖਾਸ ਕਰਕੇ ਜਿਹੜੇ ਸਾਡੇ ਦੋ ਯੋਧੇ ਕੱਲ੍ਹ ਤੋਂ ਮਰਨ ਵਰਤ ਤੇ ਬੈਠੇ ਨੇ, ਸਭ ਤੋਂ ਪਹਿਲਾਂ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਕੁਝ ਬੰਦੇ ਕਹਿੰਦੇ ਜੀ ਸੱਤ ਗੱਡੀਆਂ ਇੱਧਰ ਆ ਗਈਆਂ, ਸੱਤ ਇੱਧਰ ਆ ਗਈਆਂ। ਇਹ ਗੱਡੀਆਂ ਕਣਕਾਂ 'ਚ ਖੜਨਗੀਆਂ, ਆ ਕੇ ਬਹੁਤ ਖੜਨਗੀਆਂ, ਕਣਕ 'ਚ ਵੀ ਖੜਨਗੀਆਂ, ਕੋਈ ਗੱਲ ਨਹੀਂ। ਹਜੇ ਉਹ ਆਪਣੇ ਨਾਲ ਗੱਲਬਾਤ ਲਈ ਆਏ ਨੇ। ਆਪਣੀ ਮੰਗ ਸੀਗੀ, ਕੱਲ੍ਹ ਇਹ ਕਹਿੰਦੇ ਸੀ ਵੀ ਸਾਡੇ ਨਾਲ ਪ੍ਰਸ਼ਾਸਨ ਅਧਿਕਾਰੀ ਵੀ ਗੱਲਬਾਤ ਕਰ ਲਓ। ਅਸੀਂ ਆਖਿਆ ਵੀ ਤੁਹਾਡੇ ਨਾਲ ਲਗਾਤਾਰ ਡੱਲੇਵਾਲ ਸਾਹਿਬ ਗੱਲ ਕਰਦੇ ਰਹੇ ਨੇ, ਤੁਹਾਡੇ ਇੰਟੈਲੀਜੈਂਸ ਵਾਲੇ ਮੁੰਡੇ ਵੀ ਡੱਲੇਵਾਲ ਸਾਹਿਬ ਨਾਲ ਗੱਲ ਕਰਦੇ ਰਹੇ ਨੇ, ਪਰ ਜਦੋਂ ਉਹਨਾਂ ਨੂੰ ਗ੍ਰਿਫਤਾਰ ਕਰਨਾ ਸੀ ਉਹ ਪਾਸੇ ਕਰਤੇ, ਚੱਕ ਕੇ ਦੂਜੇ ਹੋਰ ਲੈ ਗਏ। ਵਿਸ਼ਵਾਸ ਦੀ ਗੁੰਜਾਇਸ਼ ਘਟਦੀ ਜਾ ਰਹੀ ਹੈ ਤੁਹਾਡੇ ਵੱਲੋਂ। ਕਿਉਂ ਘਟਦੀ ਜਾ ਰਹੀ ਹੈ? ਕਿ ਕੱਲ੍ਹ ਡੀਐਸਪੀ ਦੇ ਰੈਂਕ ਦੇ ਅਧਿਕਾਰੀ ਆਪਾਂ ਨੂੰ ਇਹ ਕਹਿੰਦੇ ਸੀ ਕਿ ਡੱਲੇਵਾਲ ਸਾਹਿਬ ਦੇ ਕੱਪੜੇ, ਡੱਲੇਵਾਲ ਸਾਹਿਬ ਦੀ ਦਵਾਈ ਸਾਨੂੰ ਪਹੁੰਚਾ ਦਿਓ, ਜੇ ਨਾਲ ਕੋਈ ਦੋ ਮੁੰਡੇ ਦੇਣੇ ਆ, ਮੁੰਡੇ ਵੀ ਭੇਜ ਦਿਓ, ਤਾਂ ਜਿਹੜੇ ਉਹਨਾਂ ਦੀ ਦੇਖਭਾਲ ਕਰ ਲੈਣ। ਅਸੀਂ ਆਖਿਆ ਵੀ ਠੀਕ ਹੈ ਤੁਹਾਡੀ ਗੱਲ, ਡੱਲੇਵਾਲ ਸਾਹਿਬ ਤੇ ਬੜੀ ਹਮਦਰਦੀ ਆਉਂਦੀ ਹੈ, ਤਾਂ ਦਿਨੇ ਚੱਕ ਲੈਂਦੇ। ਕਹਿੰਦੇ ਜੀ ਜੋ ਕੁਝ ਹੋ ਗਿਆ ਹੋ ਗਿਆ, ਵਿਸ਼ਵਾਸ ਕਰੋ ਸਾਡੇ ਤੇ। ਅਸੀਂ ਆਖਿਆ ਜੀ ਸਾਡੇ ਕੋਲੇ ਤਾਂ ਵਿਸ਼ਵਾਸ ਹਰ ਵਕਤ ਕਰਦੇ ਆ, ਪਰ ਤੁਹਾਡੇ ਵੱਲੋਂ ਗੁੰਜਾਇਸ਼ਾਂ ਘਟਦੀਆਂ ਜਾ ਰਹੀਆਂ ਨੇ। ਉਹ ਕਹਿੰਦਾ ਜੀ ਮੈਂ ਵਿਸ਼ਵਾਸ ਦਿੰਦਾ, ਤੁਸੀਂ ਬੰਦਾ ਭੇਜੋ, ਦਵਾਈ ਭੇਜੋ, ਕੱਪੜੇ ਭੇਜੋ, ਜੋ ਉਹਨਾਂ ਦਾ ਸਮਾਨ ਹੈ, ਬਟੂਆ, ਮੋਬਾਈਲ ਹੈ, ਭੇਜੋ, ਮੈਂ ਗੱਲ ਕਰਵਾਊਂਗਾ, ਉਹਨਾਂ ਦੇ ਪਰਿਵਾਰ ਨਾਲ ਵੀ ਗੱਲ ਕਰਵਾਊਂਗਾ। ਅਸੀਂ ਆਖਿਆ ਵੀ ਨਹੀਂ, ਪਹਿਲਾਂ ਡੱਲੇਵਾਲ ਸਾਹਿਬ ਨਾਲ ਗੱਲ ਕਰਵਾਓ।
ਆਪਣੀ 9:30 ਵਜੇ ਡੱਲੇਵਾਲ ਸਾਹਿਬ ਨਾਲ ਗੱਲ ਹੋਈ। ਉਹਨਾਂ ਨੇ ਕਿਹਾ ਵੀ ਠੀਕ ਠਾਕ ਆ, ਮੈਂ ਵਾਰ-ਵਾਰ ਸ਼ੁਰੂ ਕਰਤਾ ਹੈ। ਮੈਂ ਪ੍ਰਧਾਨ ਜੀ ਨੂੰ ਕਿਹਾ ਵੀ ਪ੍ਰਧਾਨ ਜੀ, ਜਿਹੜੀ ਆਪਣੀ ਸਥਿਤੀ 30 ਦਿਨਾਂ ਨੂੰ ਬਣਨੀ ਸੀ, 25 ਦਿਨਾਂ ਨੂੰ ਬਣਨੀ ਸੀ, ਉਹ ਅੱਜ 26 ਨੂੰ ਬਣ ਗਈ ਹੈ। ਤੇ ਤੁਹਾਡੇ ਵੱਲੋਂ ਹਾਂ ਮੈਸੇਜ ਹੈ ਤਾਂ ਸਾਡੇ ਵੱਲੋਂ ਮੈਸੇਜ ਇੱਕ ਹੋਰ ਤਿਆਰ ਕਰ ਲਓ, ਪਾਣੀ ਵੀ ਬੰਦ ਕਰ ਦਿਓ। ਕਹਿੰਦਾ ਵੀ ਠੀਕ ਹੈ। ਜਿੰਨਾ ਚਿਰ ਡੱਲੇਵਾਲ ਸਾਹਿਬ ਨੂੰ ਪੁਲਿਸ ਆਪਦੇ ਕਬਜ਼ੇ 'ਚ ਰੱਖੂਗੀ, ਆਪਾਂ ਨੂੰ ਵਿਸ਼ਵਾਸ ਦਿੱਤਾ ਉਹਨਾਂ ਨੇ ਕਿ ਨਾ ਮੈਂ ਪਾਣੀ, ਨਾ ਚਾਹ, ਨਾ ਰੋਟੀ, ਨਾ ਡਬਲ ਰੋਟੀ, ਕੁਝ ਨਹੀਂ ਖਾਊਂਗਾ ਇਹਨਾਂ ਦਾ। ਤਾਂ ਭਰਾਵੋ, ਉਸ ਵਿਸ਼ਵਾਸ ਤੇ ਆਪਾਂ ਕਾਇਮ ਹੈ। ਤਾਂ ਪਰ ਇਹਨਾਂ ਨੇ ਜੋ ਕਿਹਾ, ਅਸੀਂ ਉਹ ਨੌਜਵਾਨ ਭੇਜਿਆ ਸਾਡਾ, ਉਹਨਾਂ ਦਾ ਸਮਾਨ ਦਿੱਤਾ ਕਿ ਡੱਲੇਵਾਲ ਸਾਹਿਬ ਕੋਲੇ ਜਾਣਗੇ। ਅੱਜ ਭਰਾਵੋ, ਮੋਬਾਈਲ ਵੀ ਗਾਇਬ, ਉਹ ਬਟੂਆ ਵੀ ਗਾਇਬ, ਉਹਨਾਂ ਦਾ ਸਮਾਨ ਵੀ ਗਾਇਬ। ਤੇ ਜਿਹੜੇ ਅਧਿਕਾਰੀ ਨੇ ਸਾਡੇ ਨਾਲ ਗੱਲ ਕੀਤੀ ਸੀ, ਉਹ ਕਹਿੰਦਾ ਜੀ ਮੈਂ ਬੇਵੱਸ ਹਾਂ, ਉਤਲੇ ਅਧਿਕਾਰੀਆਂ ਨੇ ਰੋਕ ਲਿਆ, ਮਨਾ ਕਰਤਾ ਵੀ ਡੱਲੇਵਾਲ ਸਾਹਿਬ ਦਾ ਸਮਾਨ ਨਹੀਂ ਦੇਣਾ, ਡੱਲੇਵਾਲ ਨਾਲ ਗੱਲਬਾਤ ਨਹੀਂ ਕਰਨੀ। ਹੁਣ ਦੱਸਿਓ, ਉੱਚ ਅਧਿਕਾਰੀ ਬੈਠੇ ਨੇ ਇੱਧਰ, ਕਿੰਨਾ ਕੁ ਚਿਰ ਸਾਡੀ ਫੋਰਸ ਤੁਹਾਡੇ ਤੇ ਵਿਸ਼ਵਾਸ ਕਰੂਗੀ? ਕਿੰਨਾ ਕੁ ਚਿਰ ਕਰੂਗੀ? ਤੁਸੀਂ ਵਿਸ਼ਵਾਸ ਕੀਤਾ, ਡੱਲੇਵਾਲ ਸਾਹਿਬ ਨੂੰ ਲੈ ਗਏ ਚੱਕ ਕੇ। ਤਾਕਤ ਹੈ ਤੁਹਾਡੇ ਕੋਲੇ, ਸਰਕਾਰ ਸਭ ਕੁਝ ਕਰ ਸਕਦੀ ਹੈ, ਗੋਲੀ ਚਲਾ ਸਕਦੀ ਹੈ, ਸਾਡੀਆਂ ਲੱਤਾਂ ਬਾਹਾਂ ਤੋੜ ਸਕਦੀ ਹੈ, ਪਰ ਥੋੜਾ ਜਿਹਾ ਦੱਸ ਕੇ ਤਾਂ ਤੋੜੋ, ਪਤਾ ਲੱਗ ਜੇ ਸਾਡੀ ਫੋਰਸ ਦਾ ਵੀ ਤੁਹਾਨੂੰ। ਮਾੜਾ ਜਿਹਾ ਦੱਸੋ, ਤਾਕਤ ਹੈ ਤੁਹਾਡੇ ਕੋਲੇ, ਅਸੀਂ ਮੰਨਦੇ ਹਾਂ। ਆ ਸਾਡੇ ਲੋਕਾਂ ਦੀ ਤਾਕਤ ਤੁਹਾਡੇ ਹੱਥ 'ਚ ਫੜਾਈ ਹੈ। ਤੁਸੀਂ ਤਾਕਤ ਵਰਤਦੇ ਹੋ ਸਾਡੇ ਖਿਲਾਫ, ਅਸੀਂ ਤਾਕਤ ਵਰਤਦੇ ਹਾਂ ਲੋਕਾਂ ਦੀਆਂ ਮੰਗਾਂ ਮਨਾਉਣ ਵਾਸਤੇ। ਪਰ ਵਰਤ ਲਿਓ ਜੋ ਪਹਿਲਾਂ ਸਰਕਾਰਾਂ ਸਾਡੇ ਦੇ ਖਿਲਾਫ ਵਰਤਦੀਆਂ ਸੀ, ਭਾਵੇਂ ਉਹ ਕਾਂਗਰਸ ਨੇ ਸਾਡੀਆਂ ਮਾਨਸਾ ਜ਼ਿਲ੍ਹੇ ਦੇ ਵਿੱਚ ਲੱਤਾਂ ਤੋੜੀਆਂ ਸੀ, ਟਰੈਕਟਰ ਭੰਨੇ ਸੀ, ਅੱਜ ਕੈਪਟਨ ਵਰਗੇ ਦਿਸ ਨਹੀਂ ਰਹੇ। ਤਾਂ ਉਦੋਂ ਬਾਅਦ ਲੋਕਾਂ ਨੂੰ ਲੱਗਿਆ ਕਿ ਕਾਂਗਰਸ ਬਹੁਤ ਮਾੜੀ ਹੈ, ਅਕਾਲੀ ਪਾਰਟੀ ਸਾਡੀ ਪਾਰਟੀ ਹੈ, ਉਹਨਾਂ ਨੇ ਸਾਡੀਆਂ ਲੱਤਾਂ ਤੋੜੀਆਂ, ਅੱਜ ਦੋ ਨਹੀਂ ਮਿਲਦੇ। ਆ ਤੀਜਾ ਹੈ ਜਿਹੜਾ ਕਹਿੰਦੇ ਇਨਕਲਾਬੀ ਹੈ, ਭਗਵੰਤ ਮਾਨ, ਅੱਜ ਕਹਿੰਦਾ ਮੇਰਾ ਕੋਈ ਰੋਲ ਨਹੀਂ, ਇਹ ਕੇਂਦਰ ਸਰਕਾਰ ਨਾਲ ਮੰਗਾਂ ਹੈ। ਅਸੀਂ ਵੀ ਮੰਨਦੇ ਹਾਂ ਕਿ ਕੇਂਦਰ ਸਰਕਾਰ ਨਾਲ ਸਾਡੀਆਂ ਮੰਗਾਂ ਨੇ, ਸਾਡਾ ਸਟੇਟ ਸਰਕਾਰ ਨਾਲ ਕੋਈ ਰੌਲਾ ਨਹੀਂ, ਹਰਿਆਣਾ ਸਰਕਾਰ ਨਾਲ ਕੋਈ ਰੌਲਾ ਨਹੀਂ। ਹਰਿਆਣਾ ਸਰਕਾਰ ਨਾਲ ਇੱਕ ਇਸ਼ੂ ਤੇ ਰੌਲਾ ਹੈ, ਜਿਹੜਾ ਸ਼ੁਭਕਰਨ ਸਾਡਾ ਗੋਲੀ ਨਾਲ ਮਾਰਿਆ ਹੈ। ਪਰ ਸਾਡੀਆਂ ਮੰਗਾਂ ਕੇਂਦਰ ਨਾਲ ਹੈ। ਤੇ ਭਾਈ ਸਾਹਿਬ, ਜੇ ਤੇਰੇ ਨਾਲ ਸਾਡਾ ਕੋਈ ਰੌਲਾ ਨਹੀਂ, ਡੱਲੇਵਾਲ ਸਾਹਿਬ ਨੂੰ ਲੁਧਿਆਣੇ ਕਾਹਦੇ ਵਾਸਤੇ ਰੱਖਿਆ? ਫੋਰਸ ਤੇਰੀ ਲੱਗੀ ਆ, ਕੇਂਦਰ ਦੀ ਨਹੀਂ ਲੱਗੀ।
ਰੌਲਾ ਤੇਰੇ ਨਾਲ ਵੀ ਹੈ, ਵਰਤ ਲੈ, ਤੇਰੇ ਕੋਲੇ ਤਾਕਤ ਹੈ। ਆ ਸਾਡੇ ਲੋਕਾਂ ਨੇ ਦੁਖੀ ਹੋ ਕੇ ਤੈਨੂੰ ਤਾਕਤ ਦਿੱਤੀ ਹੈ ਤੇ ਕਿਤੇ ਇਹੋ ਜਿਹਾ ਸਮਾਂ ਨਾ ਆਵੇ, ਉਹਨਾਂ ਦੇ ਤਾਂ ਦੋ ਨਹੀਂ ਰਹੇ, ਤੇਰਾ ਇੱਕ ਵੀ ਨਾ ਬਣੇਗਾ। ਹਨੂੰ ਤੂੰ ਦੇਖ ਲਈ ਤਾਕਤ ਕਿਸਾਨਾਂ ਦੇ ਖਿਲਾਫ। ਤਾਂ ਇਸ ਕਰਕੇ ਕਿ ਸਾਡੇ ਹਮੇਸ਼ਾ ਵਿਸ਼ਵਾਸ ਕਰਨਾ ਪੈਂਦਾ, ਹੁਣ ਵੀ ਕਰਾਂਗੇ। ਵਿਸ਼ਵਾਸ ਤੋਂ ਬਗੈਰ ਅਸੀਂ ਤਾਂ ਲੋਕਾਂ ਦੀ ਲੜਾਈ ਲੜਦੇ ਹਾਂ, ਮੰਗਾਂ ਲਾਗੂ ਕਰਵਾਉਣੀਆਂ ਨੇ। ਭਾਵੇਂ ਬੀਜੇਪੀ 100% ਸਾਡੇ ਖਿਲਾਫ ਹੈ, ਪਰ ਉਹ ਪ੍ਰਧਾਨ ਮੰਤਰੀ ਦੇਸ਼ ਦਾ ਹੈ, ਸਾਡਾ ਵੀ ਹੈ। ਪ੍ਰਧਾਨ ਮੰਤਰੀ ਦਾ ਫਰਜ਼ ਬਣਦਾ ਹੈ, ਉਹਦੇ ਦੇਸ਼ ਦੇ ਲੋਕ ਸੜਕਾਂ ਤੇ ਬੈਠੇ ਨੇ, ਉਹਦੇ ਨਾਲ ਸੰਬੰਧਿਤ ਮੰਗਾਂ ਨੇ, ਲਾਗੂ ਕਰੇ। ਪਰ ਸਾਡਾ ਪ੍ਰਧਾਨ ਮੰਤਰੀ ਸਾਰੇ ਦੇਸ਼ ਦਾ ਆ, ਮੁੱਖ ਮੰਤਰੀ ਸਾਰੇ ਪੰਜਾਬ ਦਾ। ਸਾਡੇ ਮੁੱਖ ਮੰਤਰੀ ਅਸੀਂ ਬਣਾਏ ਨੇ, ਪ੍ਰਧਾਨ ਮੰਤਰੀ ਅਸੀਂ ਬਣਾਏ ਨੇ, ਉਹਨਾਂ ਦਾ ਵੀ ਫਰਜ਼ ਬਣਦਾ ਹੈ ਕਿ ਆ ਸਾਡੇ ਲੋਕ ਸੜਕਾਂ ਤੇ ਬੈਠੇ ਨੇ, ਆ ਸੜਕਾਂ ਤੇ ਰੋ ਰਹੇ ਨੇ, ਤੁਸੀਂ ਜਿਹੜੀ ਤਾਕਤ